ਅੱਛਾ, ਪਿੱਛੇ ਆਪਾਂ ਵੀਡੀਓ ਕੀਤੀ ਸੀ ਕਿ ਰੇਲਵੇ ਰੋਡ ਤੇ ਵਿਆਹ ਨਹੀਂ ਹੁੰਦੇ।
ਬਿਲਕੁਲ ਸਹੀ ਗੱਲ ਹੈ ਸਰ।
ਜਿਹੜੇ ਰਹਿਣ ਵਾਲੇ ਆ।
ਕੌੜੀਆਂ ਪਰ ਸੱਚੀਆਂ ਆ।
ਹਾਂ, ਉਹ ਗੱਲ ਚਰਚਾ ਦਾ ਵਿਸ਼ਾ ਬਣ ਗਈ। ਬੜੇ ਪੌਡਕਾਸਟ ਕਰਨ ਵਾਲੇ ਜਿਹੜੇ ਆ, ਉਹਨਾਂ ਨੇ ਵੀ ਗੱਲ ਨੂੰ ਚੁੱਕਿਆ, ਕਹਿੰਦੇ ਕਿ ਰੇਲਵੇ ਰੋਡ ਦੀ ਹਾਲਤ ਇੰਨੀ ਖਸਤਾ ਹੋ ਗਈ ਹੈ ਕਿ ਜਿਹੜੇ ਇੱਧਰਲੇ ਪਾਸੇ ਲੋਕ ਰਹਿੰਦੇ ਆ, ਉਹਨਾਂ ਦੇ ਵਿਆਹ ਨਹੀਂ ਹੁੰਦੇ। ਫਿਰ ਪਤਾ ਲੱਗਿਆ ਗੜ੍ਹਸ਼ੰਕਰ ਰੋਡ ਤੇ ਵੀ ਇਹੀ ਹਾਲ ਹੈ।
ਸਾਰੇ ਪਾਸੇ ਸਲੋ ਰੋਡ, ਸਾਰੇ ਪਾਸੇ ਕਿਸੇ ਦਾ। ਐਕਚੁਅਲੀ ਜੇ ਸਹੀ ਪੁੱਛੋ ਤਾਂ ਨਵਾਂਸ਼ਹਿਰ ਦੇ ਹਾਲਾਤ ਇਦਾਂ ਦੇ ਖਰਾਬ ਹੋ ਚੁੱਕੇ ਕਿ ਨਵੇਂ ਸ਼ਹਿਰ ਵਾਲਿਆਂ ਦੇ ਹੀ ਵਿਆਹ ਨਹੀਂ ਹੁੰਦੇ ਪਏ। ਨਵੇਂ ਸ਼ਹਿਰ 'ਚ ਕੁੜੀਆਂ ਆ ਕੇ ਰਾਜੀ ਨਹੀਂ ਔਰ ਗੱਲ ਸੱਚੀ ਆ। ਹੁਣ ਅੱਜ
ਕੁਝ ਲੋਕ ਸਾਨੂੰ ਮਾੜਾ ਕਹੀ ਜਾਂਦੇ, ਕਹਿੰਦੇ ਤੁਸੀਂ ਖਬਰਾਂ ਕਿਉਂ ਲਾਉਂਦੇ ਆ?
ਮਾੜਾ ਦੇਖੋ, ਹੁਣ ਅਸੀਂ ਤਾਂ ਗੱਲਾਂ ਸੱਚੀਆਂ ਕਰਦੇ ਆ, ਤੁਹਾਨੂੰ ਕੌੜੀਆਂ ਲੱਗਦੀਆਂ।
ਉਹ ਤਾਂ ਜਾਗਰਤ
ਗੱਲ ਅਸੀਂ ਸੱਚੀ ਕਰਦੇ ਆ। ਤੁਸੀਂ ਆ ਕੇ ਦੇਖ ਲਓ, ਹੁਣ ਕੁੜੀ ਵਾਲੇ ਇੱਥੇ ਆਣ, ਕਿੱਦਾਂ ਲੈ ਕੇ ਜਾਣੇ ਘਰ? ਮੈਨੂੰ ਦੱਸੋ, ਕਿੱਦਾਂ ਲੈ ਕੇ ਜਾਣੇ ਘਰ?
ਅੱਛਾ, ਬਰਾਤ ਕੱਢਣੀ ਤਾਂ ਕਿੱਦਾਂ ਹੋਊਗੀ?
ਬਰਾਤ ਤਾਂ ਕੋਈ ਰਸਤਾ ਅਪਣਾਣਾ, ਅਲੱਗ ਹੀ ਅਪਣਾਉਣਾ ਪੈਣਾ, ਇੱਥੋਂ ਤਾਂ ਜਾ ਹੀ ਨਹੀਂ ਸਕਦੀ। ਇੱਥੇ ਤਾਂ ਇਹ ਹਾਲਾਤ ਆ, ਊਂਠ ਦੀ ਸਵਾਰੀ ਦਾ ਕਿਸੇ ਨੇ ਸਵਾਦ ਲੈਣਾ ਨਾ, ਤਾਂ ਰੇਲਵੇ ਰੋਡ ਤੇ ਇੱਥੋਂ ਨਹਿਰੂ ਗੇਟ ਤੋਂ ਰੇਲਵੇ ਰੋਡ ਉੱਥੇ ਸਟੇਸ਼ਨ ਤੱਕ ਜਾਵੇ।
ਦੁਬਾਰਾ ਤੇ ਦੱਸਿਓ ਕੀ ਕਹਿੰਦੇ?
ਜੇ ਕਿਸੇ ਨੇ ਊਂਠ ਦੀ ਸਵਾਰੀ ਦਾ ਲੁਤਫ ਲੈਣਾ, ਉਹਨੂੰ ਰੇਗਿਸਤਾਨ ਜਾਣ ਦੀ ਜ਼ਰੂਰਤ ਨਹੀਂ ਜਾਂ ਕਿਤੇ ਹੋਰ ਮਤਲਬ ਇਹੋ ਜਿਹੀ ਜਗ੍ਹਾ ਕਿਤੇ ਵੀ ਜਾਣ ਦੀ ਜ਼ਰੂਰਤ ਨਹੀਂ।
ਦੁਬਈ ਹਯਾਤ ਜਾਣ ਦੀ ਲੋੜ
ਆਪਣੇ ਵਹੀਕਲ ਤੇ ਇੱਥੇ ਲੰਘੋ, ਭਾਵੇਂ ਉਹ ਤੁਹਾਡੇ ਕੋਲ ਕਾਰ ਆ, ਮੋਟਰਸਾਈਕਲ, ਤੁਹਾਨੂੰ ਊਂਠ ਦੀ ਸਵਾਰੀ ਦਾ ਮਜ਼ਾ ਆਉਂਦਾ। ਇੰਨੇ ਝਟਕੇ ਵੱਜਦੇ ਆ, ਐਡੇ ਟੋਏ ਆ, ਮਤਲਬ ਟੋਏ ਹੀ ਆ, ਸੜਕ ਤਾਂ ਹੈ ਹੀ ਨਹੀਂ।